ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ, ਪੈਰਾਲੰਪਿਕ ਮੈਡਲਿਸਟ ਅਤੇ ਅਰਜੁਨ ਅਵਾਰਡੀ, ਤੇ ਮੈਂ 2024 ਦੇ ਵਿੱਚ ਜੋ ਪੈਰਾਲੰਪਿਕ ਖੇਡਾਂ ਹੋਈਆਂ ਪੈਰਿਸ ਦੇ ਵਿੱਚ, ਉੱਥੋਂ ਦੇਸ਼ ਦੇ ਲਈ ਗੋਲਡ ਮੈਡਲ ਜਿੱਤਿਆ ਸੀ ਔਰ ਇਸ ਮਹੀਨੇ ਪਦਮਸ਼੍ਰੀ ਅਵਾਰਡ ਵੀ ਮਾਨਯੋਗ ਰਾਸ਼ਟਰਪਤੀ ਜੀ ਵੱਲੋਂ ਮਿਲਣ ਜਾ ਰਿਹਾ। ਤੇ ਅੱਜ ਅਸੀਂ amritsar Sri Darbar Sahib ਨਤਮਸਤਕ ਹੋਣ ਆਏ ਸੀ, ਤਾਂ ਕਮੇਟੀ ਵੱਲੋਂ ਮਾਨ ਸਨਮਾਨ ਕੀਤਾ ਗਿਆ, ਤਾਂ ਬਹੁਤ ਖੁਸ਼ੀ ਹੋਈ।
ਅੱਗੇ ਕੀ ਟਾਰਗੇਟ ਹੈ?
ਅੱਗੇ ਜੀ ਲਗਾਤਾਰ ਮਿਹਨਤ ਕਰ ਰਹੇ ਹਾਂ ਦੇਸ਼ ਦੇ ਲਈ ਖੇਡਣਾ ਤੇ ਹੋਰ ਮੈਡਲ ਜਿੱਤਣੇ, ਤੇ ਕਿਉਂਕਿ ਜਦੋਂ ਕਿਸੇ ਕੰਟਰੀ 'ਚ ਜਾਈਦਾ, ਮੈਡਲ ਜਿੱਤੀਦੇ ਆ, ਤਾਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਪੱਗ ਬੰਨ੍ਹ ਕੇ, ਪਰਨਾ ਬੰਨ੍ਹ ਕੇ ਜਦੋਂ ਮੈਡਲ ਜਿੱਤੀਦਾ, ਪੋਡੀਅਮ 'ਤੇ ਖੜ੍ਹੀਦਾ ਤੇ ਸਿੱਖੀ ਦਾ ਵੀ ਪ੍ਰਚਾਰ ਹੁੰਦਾ, ਦੇਸ਼ ਲਈ ਮੈਡਲ ਵੀ ਜਿੱਤਿਆ ਜਾਂਦਾ। ਤੇ ਮੈਂ ਉਮੀਦ ਕਰਦਾ ਕਿ ਅੱਗੇ ਵੀ ਇਹੀ ਟਾਰਗੇਟ ਮੇਰੇ ਰਹਿਣਗੇ, ਲਗਾਤਾਰ ਦੇਸ਼ ਲਈ ਖੇਡਣਾ ਤੇ ਮੈਡਲ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੋ ਨਸ਼ੇ ਦੀ ਲਹਿਰ ਵਿੱਚ ਚੱਲ?
ਦੇਖੋ ਜੀ, ਅਪੀਲ ਮੇਰੀ ਇਹੀ ਹੈ ਕਿ ਵੱਧ ਤੋਂ ਵੱਧ ਅਸੀਂ ਸਪੋਰਟਸ ਨੂੰ ਅਪਣਾਈਏ, ਕਿਉਂਕਿ ਜਿਵੇਂ ਕਹਿੰਦੇ ਕਿ ਗੁਰੂ ਬਿਨਾਂ ਗਿਆਨ ਨਹੀਂ, ਤਾਂ ਮੈਨੂੰ ਲੱਗਦਾ ਹੈ ਕਿ ਇੱਕ ਵਧੀਆ ਕੋਚ, ਇੱਕ ਵਧੀਆ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਔਰ ਮੈਂ ਖੁਸ਼ ਨਸੀਬ ਹਾਂ ਕਿ ਮੈਨੂੰ ਸ਼੍ਰੀ ਜੀਵਨਜੋਤ ਸਿੰਘ ਤੇਜਾ ਜੀ ਤੇ ਸ਼੍ਰੀ ਗੌਰਵ ਸ਼ਰਮਾ ਜੀ ਵਰਗੇ ਉਸਤਾਦ ਮਿਲੇ, ਕੋਚ ਮਿਲੇ, ਤੇ ਜਿਨ੍ਹਾਂ ਦੀ ਕਰਵਾਈ ਹੋਈ ਮਿਹਨਤ ਦੀ ਬਦੌਲਤ ਮੈਂ ਦੇਸ਼ ਲਈ ਮੈਡਲ ਜਿੱਤਿਆ।
ਮੈਂ ਦਰੋਣਾਚਾਰੀਆ ਅਵਾਰਡੀ ਹਾਂ ਜੀ, ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਪੰਜਾਬ ਨੂੰ ਤੇ ਇੰਡੀਆ ਨੂੰ ਜਿਹੜਾ ਗੋਲਡ ਮੈਡਲ ਮਿਲਿਆ ਪੈਰਾ ਓਲੰਪਿਕਸ ਦੇ ਵਿੱਚ। ਸੋ ਉਸ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਇੱਕ ਪੰਜਾਬ ਦਾ ਇੱਕ ਗੁਰਸਿੱਖ ਬੱਚਾ ਹੋਵੇ ਤੇ ਉਹ ਆਪਣੇ ਦੇਸ਼ ਵਾਸਤੇ ਤੇ ਪੰਜਾਬ ਵਾਸਤੇ ਮੈਡਲ ਲੈ ਕੇ ਆਵੇ। ਸੋ ਮੇਰੇ ਵੱਲੋਂ ਸਾਰੇ ਪੰਜਾਬ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ, ਉਸ ਐਸਜੀਪੀਸੀ ਨੂੰ ਇੱਕ ਬੇਨਤੀ ਕੀਤੀ ਜਾਂਦੀ ਹੈ ਕਿ ਜਿਵੇਂ ਦੀਆਂ ਸਪੋਰਟਸ ਨੇ ਆਰਚਰੀ ਵਰਗੀਆਂ, ਇਹਨੂੰ ਅੱਗੇ ਹੋਰ ਵਧਾਇਆ ਜਾਵੇ ਤਾਂ ਕਿ ਜਿਹੜੇ ਆਪਣੇ ਬੱਚੇ ਨੇ ਵੱਧ ਚੜ੍ਹ ਕੇ ਹਰਵਿੰਦਰ ਸਿੰਘ ਦੀ ਤਰ੍ਹਾਂ ਦੇਸ਼ ਵਾਸਤੇ ਮੈਡਲ ਲੈ ਕੇ ਆਉਣ ਤੇ ਨਸ਼ਿਆਂ ਤੋਂ ਦੂਰ ਰਹਿਣ। ਇਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਜੀ। ਆਪਾਂ ਕਹਿ ਸਕਦੇ ਹਾਂ ਵੀ ਆਪਣੀ ਝੋਲੀ ਪੈ ਗਿਆ ਬਸ, ਤੇ ਅੱਗੇ ਪਰਮਾਤਮਾ ਦੀ ਕਿਰਪਾ ਹੋਈ ਤੇ ਅੱਜ ਇਹ ਸਾਡਾ ਨਾਂ ਰੌਸ਼ਨ ਕਰ ਰਹੇ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ।